बहुत पुराना अमृतसर से साथ लगता है, पाकिस्तान के साथ इंपोर्ट एक्सपोर्ट का काम था, लेकिन बालाकोट अटैक के बाद 200% कस्टम ड्यूटी लगाने के बाद उसको बंद कर दिया गया, जो वायबल नहीं रहा। सर, ये पुरातन ट्रेड है, क्योंकि हमारा सामाजिक तौर पर और ऐतिहासिक तौर पर सभ्याचार एक है और हमारे जो इंपोर्ट है, इंपोर्ट के लिए कम से 500 ट्रक डेली आते थे सर। लेकिन बालाकोट अटैक के बाद उसको बंद कर दिया गया। 10,000।
ਜੀ ਜੰਡਿਆਲਾ ਸਾਹਿਬ, ਐਮਪੀ ਗੁਰਜੀਤ ਸਿੰਘ ਔਜਲਾ ਅਕਸਰ ਹੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਂਦੇ ਰਹਿੰਦੇ ਨੇ ਤੇ ਹੁਣ ਵੀ ਆਵਾਜ਼ ਉਠਾਈ ਹੈ ਵਪਾਰ ਨੂੰ ਲੈ ਕੇ, ਤੁਹਾਡਾ ਇਸ ਤੇ ਕੀ ਕਹਿਣਾ?
ਬਿਲਕੁਲ ਜੀ, ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਤੀਸਰੀ ਵਾਰ ਐਮਪੀ ਚੁਣੇ ਗਏ ਨੇ ਔਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜੀ ਆਵਾਜ਼ ਰੱਖੀ ਆ, ਅੰਮ੍ਰਿਤਸਰ ਦੀ ਆਵਾਜ਼ ਨਹੀਂ, ਪੂਰੇ ਮਾਝੇ ਦੀ ਆਵਾਜ਼ ਰੱਖੀ ਆ ਔਰ ਬਹੁਤ ਜ਼ਰੂਰਤ ਹੈ ਅੱਜ। ਤੁਸੀਂ ਦੇਖੋ ਸਬਜ਼ੀਆਂ ਦੇ ਰੇਟ ਕਿੰਨੇ ਵੱਧਦੇ ਜਾ ਰਹੇ ਆ। ਵਪਾਰ ਵਾਹਗਾ ਬਾਰਡਰ ਤੋਂ ਜਿਹੜਾ ਵਪਾਰ ਹੁੰਦਾ ਸੀ, ਉਦੋਂ ਕੀਮਤਾਂ ਘਟ ਜਾਂਦੀਆਂ ਸੀ। ਕਿੰਨੇ ਲੋਕਾਂ ਦਾ, ਉਹਨਾਂ ਦੱਸਿਆ ਕਿ 10,000 ਦੇ ਕਰੀਬ ਲੋਕਾਂ ਦਾ ਰੋਜ਼ਗਾਰ ਚਲਿਆ ਗਿਆ। ਅੱਜ ਜੇਕਰ ਵਪਾਰ ਖੁੱਲਦਾ ਵਾ ਤੇ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਉਹਦੇ ਨਾਲ ਹੱਲ ਹੋ ਜਾਂਦਾ ਔਰ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਉਹਦੇ ਨਾਲ। ਅੱਜ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਵਾ, ਉਹਦਾ ਹੱਲ ਹੋ ਸਕਦਾ ਔਰ ਬਹੁਤ ਸਹੀ ਸਮੇਂ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਇਸ ਮੰਗ ਨੂੰ ਚੁੱਕਿਆ ਵਾ ਔਰ ਮੈਂ ਆਸ ਵੀ ਕਰਦਾ ਕਿ ਔਜਲਾ ਸਾਹਿਬ ਨੇ ਜਿੱਥੇ ਇਸ ਮੰਗ ਨੂੰ ਚੁੱਕਿਆ ਹੀ ਨਹੀਂ, ਉਹ ਇਸ ਮਸਲੇ ਦਾ ਹੱਲ ਵੀ ਕਰਾਉਣਗੇ ਔਰ ਆਖਰੀ ਸਾਹ ਤੱਕ ਲੜ ਕੇ ਜਿਹੜਾ ਵਾ ਇਹ ਬਾਰਡਰ ਖੁਲ੍ਹਾਉਣ ਦੇ ਲਈ ਜਿਹੜਾ ਉਹ ਸੰਘਰਸ਼ ਕਰਨਗੇ ਔਰ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਵਾ ਇਹ ਬਾਰਡਰ ਖੁੱਲ੍ਹੇਗਾ ਤੇ ਔਰ ਵਪਾਰ ਜਿਹੜਾ ਉਹ ਵਧੇਗਾ। ਉਹਦੇ ਨਾਲ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਔਰ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਜਿਹੜੇ ਵਰਗ ਨੇ, ਵਪਾਰੀ ਵਰਗ ਆ, ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਲਾਹਾ ਮਿਲੂਗਾ।
ਕੋਈ ਸਾਨੂੰ ਜੀ ਅਕਸਰ ਹੀ ਦੇਖਿਆ ਜਾਂਦਾ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਮਹਿੰਗੀਆਂ ਹੋ ਜਾਂਦੀਆਂ ਨੇ ਜਦੋਂ ਗਰਮੀ ਆਉਂਦੀ ਹੈ ਜਾਂ ਸਰਦੀ ਆਉਂਦੀ ਹੈ। ਵਪਾਰ ਖੁੱਲ੍ਹਣ ਨਾਲ ਕਿੰਨਾ ਕੁ ਲੋਕਾਂ ਨੂੰ ਜਿਹੜਾ ਸੰਤੁਸ਼ਟੀ ਮਿਲੇਗੀ, ਕਿੰਨਾ ਕੁ ਲਾਭ ਮਿਲੇਗਾ?
ਬਿਲਕੁਲ ਜੀ, ਅੱਜ ਦੇਖੋ ਤੁਸੀਂ ਪਿਆਜ਼ ਦਾ ਕਿੰਨਾ ਮਤਲਬ ਰੇਟ ਵੱਧ ਗਿਆ ਵਾ, ਆਲੂਆਂ ਦਾ ਕਿੰਨਾ, ਹਰ ਇੱਕ ਸਬਜ਼ੀ ਦਾ ਜਿਹੜਾ 100-100 ਰੁਪਏ ਕਿਲੋ ਪਹੁੰਚ ਗਈ ਆ। ਉਹ ਜਿਹੜਾ ਕੀਮਤਾਂ ਉਹਦੀਆਂ ਆਟੋਮੈਟਿਕ ਹੀ ਘਟ ਜਾਣਗੀਆਂ। ਕੁਝ ਚੀਜ਼ਾਂ ਅਸੀਂ ਜਿਹੜੀਆਂ ਉਧਰ ਜ਼ਰੂਰਤਾਂ ਉਹ ਭੇਜ ਸਕਦੇ ਹਾਂ, ਉਧਰੋਂ ਕੁਝ ਚੀਜ਼ ਦੀ ਜ਼ਰੂਰਤ ਹੈ ਇੱਧਰ ਆ ਸਕਦੀਆਂ ਜਿਹੜੀਆਂ। ਬਹੁਤ ਸਾਰਾ ਵਪਾਰ ਦਾ ਜਿਹੜਾ ਲਾਹਾ ਮਿਲੇਗਾ ਇੱਥੋਂ ਦੇ ਲੋਕਾਂ ਨੂੰ ਔਰ ਜਿਹੜੀਆਂ ਕੀਮਤਾਂ ਜਿਹੜੀਆਂ ਉਹ ਘਟਣਗੀਆਂ।